ਪੰਜਾਬ ਚਾਹੀਏ ਸਿੱਖਿਆ ਕ੍ਰਾਂਤੀ ਸਿਰਫ ਪੰਜਾਬ ਜੇ ਲਈ ਨਹੀਂ ਪੂਰੀ ਦੁਨੀਆ ਲਈ ਇੱਕ ਮਿਸਾਲ ਕਾਇਮ ਹੋ ਰਹੀ ਹੈ ਸਰਕਾਰੀ ਸਕੂਲ ਦਾ ਅੱਜ ਬੱਚਾ ਬੜੇ ਮਾਣ ਦੇ ਨਾਲ ਬੜੇ ਫਕਰ ਦੇ ਨਾਲ ਕਹਿ ਰਿਹਾ ਹੈ ਕਿ ਜੋ ਮੇਰੀ ਕਲਾਸਰੂਮ ਚ ਅੱਜ ਫੈਸਿਲਿਟੀਆਂ ਹੈ ਉਹ ਕਿਸੇ ਵੀ ਪ੍ਰਾਈਵੇਟ ਸਕੂਲ ਚ ਨਹੀਂ ਹੈ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ ਸਕੂਲ ਔਫ ਫੈਮਿਨਸ ਬਣਾਉਣ ਚ ਮੈਂ ਸਰਕਾਰ ਦਾ ਬੜਾ ਧੰਨਵਾਦੀ ਹਾਂ ਜੋ ਮੈਨੂੰ ਇਹ ਮੌਕਾ ਦਿੱਤਾ ਔਰ ਇੱਥੇ ਬੱਚੇ ਕਾਫੀ ਟੈਲੈਂਟਡ ਆ ਇਨਸਟਰੂਮੈਂਟ ਵੀ ਕਾਫੀ ਬੱਚੇ ਪਲੇ ਕਰ ਲੈਂਦੇ ਆ ਜੋ ਸਭ ਤੋਂ ਸੋਹਣੀ ਗੱਲ ਆ ਇਹ ਸਕੂਲ ਦੇ ਵਿੱਚ ਸਪੋਰਟਸ ਦੀਆਂ ਫੈਸਿਲਿਟੀਆਂ ਬਹੁਤ ਸਾਰੀਆਂ ਸਾਨੂੰ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ ਪ੍ਰੋਪਰ ਵਧੀਆ ਟਾਈਮ ਨਾਲ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਤਿਆਰ ਕਰ ਰਹੇ ਆ ਜਾਬ ਦੇ ਪਹਿਲੇ ਸਕੂਲ ਆਫ ਫੈਮਿਨੈਂਸ ਦੀ ਵਿਦਿਆਰਥਣ ਹੋ ਕੇ ਮੈਨੂੰ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ ਇੱਥੋਂ ਦੇ ਟੀਚਰਸ ਦੀ ਪੜਾਹਣ ਦੀ ਮੈਥਡੋਲੋਜੀ ਇੱਥੋਂ ਦਾ ਪ੍ਰੋਜੈਕਟਰ ਬੇਸ ਸਟਡੀ ਬਹੁਤ ਹੀ ਸਾਡੇ ਵਾਸਤੇ ਹੈਲਪਫੁਲ ਹੁੰਦਾ ਵਾ ਸਾਨੂੰ ਪੜਾਈ ਦੇ ਵਿੱਚ ਹੋਰ ਵੀ ਕਨਵੀਨੀਅੰਟ ਲੱਗਦਾ ਵਾ ਹੁਣ ਅਸੀਂ ਸਕੂਲ ਆਫ ਫੈਮਿਨਾ ਸ਼ੁਰੂ ਕੀਤਾ ਇਹਦਾ ਮਤਲਬ ਕੀ ਹੈ ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ 8ਵੀਂ 9ਵੀਂ ਤੂੰ ਹੀ ਖੇਡਾਂ ਵੱਲ ਲੈ ਕੇ ਜਾਓ ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਵੱਲ ਲੈ ਕੇ ਜਾਓ ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ ਪੂਰਾ ਤਿਆਰ ਹੋਵੇ ਹੋ ਕਿ ਮੈਂ ਜ਼ਿੰਦਗੀ ਚ ਆ ਕਰਨਾ ਬਸ ਬਹੁਤ ਹੀ مقدس ਤੇ ਪਵਿੱਤਰ ਸਥਾਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਦੇ ਨਾਸਤ ਪਹੁੰਚਣਾ ਹੈ ਔਰ ਹਮੇਸ਼ਾ ਗੁਰੂ ਸਾਹਿਬ ਦੇ ਆਸ਼ੀਰਵਾਦ ਨੂੰ ਲੈ ਕੇ ਅਸੀਂ ਗੁਰੂ ਸਾਹਿਬ ਦੇ ਚਰਨਾ ਚਰਦਾਸ ਬੇਨਤੀ ਕਰਕੇ ਹਮੇਸ਼ਾ ਪੰਜਾਬ ਦੀ ਔਰ ਸਾਡੇ ਮੁਲਕ ਦੀ ਚੜਦੀ ਕਲਾ ਰਵੇ ਤੇਹੀ ਅਰਦਾਸ ਬੇਜੀ। ਉਹ ਸਰ ਕੇਂਦਰ ਸਰਕਾਰ ਨੇ ਜਿਹੜਾ ਰਾਸ਼ਟਰਪਤੀ ਪਾਂਦੇ ਕਿਵੇਂ ਦੇਖੇ ਜੀ ਕਿ ਉਹ ਇਹ ਤੇ ਬੜਾ ਮਤਲਬ ਕੋਚਾ ਮਜਾਕ ਜਿਹਾ ਹੈ। ਇਹ ਤੇ तकरीबन ਜੇ ਮੋٹے ਮੋٹے ਤੌਰ ਤੇ ਵੀ ਜੇ ਇਨੀਸ਼ੀਅਲੀ ਦੇਖਿਆ ਜਾਵੇ ਤੇ 25 ਤੋਂ 30 ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਹੈ ਚਾਹੇ ਉਹ ਫਸਲਾਂ ਦੀ ਗੱਲ ਕਰ ਲੋ ਘਰਾਂ ਦੀ ਗੱਲ ਕਰ ਲੋ ਡੰਗਰ ਪਸ਼ੂਆਂ ਦੀ ਗੱਲ ਕਰ ਲੋ ਉਹ ਜਾੜਾ ਹੋ ਚੁੱਕਿਆ ਔਰ ਪ੍ਰਧਾਨ ਮੰਤਰੀ ਸਾਹਿਬ ਵੀ ਵੇਖ ਹੀ ਆਏ ਹਨ ਲੇਕਿਨ ਇਸ ਤਰ੍ਹਾਂ ਹੀ ਕੇ ਨਾਲ ਪਹਿਲਾਂ ਤਾਂ 1600 ਕਰੋੜ ਪੈਕੇਜ ਅਨਾਉਂਸ ਕੀਤਾ ਉਹ ਬਹੁਤ ਘੱਟ ਹੈ ਫਿਰ ਹੁਣ 2200 ਕਰੋੜ 250 ਕਰੋੜ ਦੀ ਕੋਈ ਰਿਕਵੈਸਟ ਵੀ ਜੰਦ ਦੇ ਨਾਮ ਤੇ ਮੈਨੂੰ ਲੱਗਦਾ ਪੰਜਾਬ ਨਾਲ ਮਜ਼ਾਕ ਕੀਤਾ ਜਾ ਰਿਹਾ ਔਰ ਇਹ ਡਿਸਕ੍ਰਿਮੀਨੇਸ਼ਨ ਵੀ ਹੈ ਬੇਤਰਾਬੀ ਆ ਪੰਜਾਬ ਆ ਤੇ ਇੱਕ ਜਿਸ ਤਰ੍ਹਾਂ ਦੀ ਕੁਦਰਤੀ ਆਫਤਾ ਹੋਈ ਆ ਅੱਜ ਜਿਹੜਾ ਪੰਜਾਬ ਹਮੇਸ਼ਾ ਦੇਸ਼ ਵਾਸਤੇ ਕਸ ਲਗਾਇਆ ਗਿਆ ਹਮੇਸ਼ਾ ਮੁਲਕ ਦੇ ਲੋਕਾਂ ਦੇ ਢੇਡ ਵੀ ਭਰਦਾ ਰਿਹਾ ਔਰ ਜਦੋਂ ਵੀ ਦੇਸ਼ ਨੂੰ ਸੁਰੱਖਿਆ ਕਰਨ ਦੀ ਗੱਲ ਹੈ ਸੁਰੱਖਿਅਤ ਰੱਖਣ ਦੀ ਗੱਲ ਹੈ ਬੇਸ਼ੱਕ ਆਪਾਂ ਇਮੀਡੀਏਟਲੀ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਆ ਉਹਦਾ ਐਗਜ਼ਾਮਪਲ ਵੀ ਲੈ ਲਈਏ ਤੇ ਉਹੀ ਜ਼ਿਲ੍ਹੇ ਆ ਗੁਰਦਾਸਪੁਰ ਅਮਰitsar ਸਾਹਿਬ ਤੇ ਜਿਹੜੇ ਬਾਰਡਰ ਤੇ ਜਿੱਨਾਂ ਲੋਕਾਂ ਨੇ ਆਪ ਫੌਜ ਦੇ ਨਾਲ ਮਿਲ ਕੇ ਦੇਸ਼ ਦੀ ਲੜਾਈ ਲੜੀ ਹੋ। ਪਰ ਆਲਰੇਡੀ ਉਹ ਲੋਕ ਬੜੀਆਂ ਮੁਸ਼ਕਲਾਂ ਚੋਂ ਗੁਜ਼ਰਦੇ ਆ ਜਦੋਂ ਉਹਨਾਂ ਦੀਆਂ ਜ਼ਮੀਨਾਂ ਤਾਰਾਂ ਤੋਂ ਪਾਰ ਆ। ਅਸੀਂ ਤੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਔਰ ਅਸੀਂ ਵੀ ਮੰਗ ਕੀਤੀ ਹੈ ਵੀ ਸਪੈਸ਼ਲ ਪੈਕੇਜ ਦਿੱਤਾ ਜਾਵੇ ਲੇਕਿਨ ਆ ਜਿਹੜੀ ਆਪ ਦਾ ਵਿਪਦ ਹੈ ਇਹਦੇ ਵਾਸਤੇ ਤੇ ਬਹੁਤ ਘੱਟ ਹੈ ਔਰ ਉਮੀਦ ਕਰਾਂਗੇ ਭਾਰਤ ਸਰਕਾਰ ਮਲਮ ਲਾਉਣ ਦਾ ਕੰਮ ਨਹੀਂ ਕਰੂਗੀ ਮੁਰਬ ਸੇਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੈ ਉਹਦੇ ਤੇ ਪੰਜਾਬ ਦਾ ਜਰੂਰ ਹੱਥ ਫੜੂਗੀ ਉਮੀਦ ਰੱਖ ਪ੍ਰਵਾਸੀਆਂ ਨੂੰ ਲੈ ਕੇ ਇਹਨਾਂ ਦੇ ਪਿੰਨਾ ਵਿੱਚ ਮਤਵੀ ਪਾਈ ਜਾ ਰਹੇ ਨੇ ਔਰ ਲੋਕ ਕਾਫੀ ਨਰਾਜ਼ ਦਿਖ ਰਹੇ ਨੇ ਜਿਵੇਂ ਦੇਖਦੇ ਹੋ ਪ੍ਰਵਾਸੀਆਂ ਦੇ ਬਾਰੇ ਦੇ ਦੇਖੋ ਜਿਹੜਾ ਤੇ ਬਹੁਤ ਹੀਨੀਅਸ ਕ੍ਰਾਈਮ ਹੋਇਆ ਜਿਹੜੀ ਮੰਦਭਾਗੀ ਜਿੰਨਾ ਕਹਿ ਲੋ ਵੀ ਮਾੜੀ ਘਟਨਾ ਕੱਢੀ ਹੁਸ਼ਾਰਪੁਰ ਵਾਲੀ ਉਹ ਤੇ ਬਖਸ਼ਣਯੋਗ ਨਹੀਂ ਔਰ ਬਿਲਕੁਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਇਸ ਮਾਮਲੇ 'ਚ ਕੋਈ ਲਿਆਦਮੀ ਦਿੱਤਾ ਜਾਊਗਾ ਫਾਸਟ ਟ੍ਰੈਕ ਦੇ ਅਧੀਨ ਕੜੀ ਤੋਂ ਕੜੀ ਜਿਹੜੀ ਸਜ਼ਾ ਆ ਇਹਦੇ ਲੋਕਾਂ ਨੂੰ ਮਿਲਣੀ ਚਾਹੀਦੀ ਉਹ ਦੁਬਾਈ ਜਾਊਗੀ। ਬੀਤੀ ਰਾਤ ਅੰਮ੍ਰਿਤਸਰ ਦੂਸਰੀ ਗੱਲ ਜਿੱਥੋਂ ਤੱਕ ਇੱਥੇ ਆਉਣ ਦੀ ਗੱਲ ਹੈ ਦੇਖੋ ਪ੍ਰਵਾਸੀ ਤੇ ਅਸੀਂ ਵੀ ਸਾਰੀ ਦੁਨੀਆ ਤੋਂ ਹਾਂ। ਹਾਂ ਇਹ ਡੈਫੀਨੇਟਲੀ ਇਹ ਗੱਲ ਠੀਕ ਹੈ ਵੀ ਆਉਣ ਵਾਲੇ ਟਾਈਮ 'ਚ ਜਿਹੜੀ ਉਹਨਾਂ ਦੀ ਆਈਡੈਂਟੀਟੀ ਨੂੰ ਲੈ ਕੇ ਸਨਾਪ ਨੂੰ ਲੈ ਕੇ ਉਹ ਪ੍ਰੋਸੀਜਰ ਜ਼ਰੂਰ ਜਿਹੜਾ ਆ ਸੱਤ ਕੀਤਾ ਜਾਊਗਾ। हां लेकिन ये कोई अह मेनू नहीं लगता कि ये कोई रास्ता ठीक है कि हम एक बंदे ਦੇ ਗੁਨਾਹ ਦੀ ਸਾਰੀ ਕਮਿਊਨਿਟੀ ਨੂੰ ਮਾਰਾ ਗਏ ਇਹ ਠੀਕ ਨਹੀਂ ਹੈ ਅਸੀਂ ਵੀ ਪ੍ਰਵਾਸੀ ਹੈ ਦੇਸ਼ ਦੇ ਹਰ ਹਰ ਹਿੱਸਿਆਂ ਚ ਪੰਜਾਬੀ ਔਰ ਸਿੱਖ ਪਾਰਟिकुलर ਕਿੰਨੇ ਲੋਕ ਰਹਿੰਦੇ ਆ ਇਤਨਾ ਕਿਤੇ ਡਾਇਰੈਕਟ ਇੰਡਾਇਰੈਕਟ ਅਸੀਂ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਕਿਦਣਾ ਇਤੇ ਬਤਾਈ ਵਰਤ ਰਹੇ ਆ ਲੇਕਿਨ ਜਿਨੇ ਕਾਨੂੰਨ ਨੂੰ ਆਪਣੇ ਹੱਥ ਚ ਲਿਆ ਜਿਨੇ ਜੁਰਮ ਕੀਤਾ ਉਹ ਬਖਸ਼ਿਆ ਨਹੀਂ ਜਾਊਗਾ ਇਹ ਬੜਾ ਸਪਸ਼ਟ ਸੰਦੀਪ ਸਿੰਘ ਸਣੀ ਜੋ ਕਿ ਜੇਲ੍ਹ ਤੋਂ ਤਨਦਰ ਤਸ਼ੱਦਦ ਕੀਤਾ ਗਿਆ ਕਾਫੀ ਲੋਕ ਨਿਰਾਸ਼ ਦਿਖਾਈ ਦੇ ਰਹੇ ਨੇ ਕਿ ਇਸ ਤਰ੍ਹਾਂ ਨਾ ਤਸ਼ੱਦਦ ਨਹੀਂ ਹੋ ਸਕਦਾ ਮੈਨੂੰ ਲੱਗਦਾ ਇਹ ਮਾਮਲਾ ਹਜੇ ਅੰਡਰ ਇਨਵੈਸਟੀਗੇਸ਼ਨ ਹੈ ਮੈਨੂੰ ਹਜੇ ਇਹਦੇ ਬਾਰੇ ਅਡਜੈਕਟ ਰਿਪੋਰਟ ਵੀ ਨਹੀਂ ਪਤਾ ਜੇ ਕੋਈ ਜਿਸ ਤਰ੍ਹਾਂ ਦੀ ਵੀ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਉਗੀ ਗੱਲ ਉਹਦੇ ਹਿਸਾਬ ਨਾਲ ਹੀ ਉੱਤੇ ਪ੍ਰਕਿਰਿਆ ਵੀ ਔਰ ਕਾਰਵਾਈ 86 ਪੁਆਇੰਟਾਂ ਨੂੰ ਜਾਨ ਲੈ ਕੇ ਪੰਜਾਬ ਸਰਕਾਰ ਦੇ ਟਾਈਮ ਇਹ ਇੱਕ ਮੈਨਿੰਗ ਜੀ ਹੋਈ ਹੈ ਤੇਰੇ ਨਾਲ ਕੀ ਹੋਇਆ ਕੋਈ ਤੇਰਾ ਰਾਜ ਆਪਣਾ ਹਿਮਾਚਲ ਚ ਕੀ ਹੋਇਆ ਜੰਮੂ ਕਸ਼ਮੀਰ ਚ ਕੀ ਹੋਇਆ ਹਰ ਤੇ ਰਾਜ ਹਰਿਆਣਾ ਚ ਆਇਆ ਉੱਤਰਾਖੰਡ ਵੀ ਆ ਰਿਹਾ ਉਹ ਇਹ ਤੇ ਮੈਨੂੰ ਲੱਗਦਾ ਵੀ ਬੀਜੇਪੀ ਨੇ ਇਸ ਵਿਪਦਾ ਦਾ ਜਦੋਂ ਮੁਸ਼ਕਲ ਦਾ ਸਮਾਂ ਸੀ ਪੰਜਾਬੀਆਂ ਤੇ ਉਦੋਂ ਵੀ ਉੱਥੇ ਰਾਜਨੀਤਿਕ ਰੋਟੀਆਂ ਸੇਕਣ ਦਾ ਹੀ ਕੰਮ ਕੀਤਾ ਹੈ ਚਾਹੇ ਐਗਰੀਕਲਚਰ ਮਿਨਿਸਟਰ ਸਾਹਿਬ ਸਿਵਰਾਜ ਸਿੰਘ ਝੁਆਨ ਹੋਣ ਚਾਹੇ ਰੋਜ਼ ਆਪਾਂ ਦੇਖਦੇ ਹਾਂ ਉਹਨਾਂ ਦੇ ਮੰਤਰੀ ਆ ਰਹੇ ਆ ਲੇਕਿਨ ਜਦੋਂ ਕਹੀਦਾ ਆ ਵੀ ਪੰਜਾਬ ਨੂੰ ਕੀ ਦੇ ਰਹੇ ਉਦੋਂ ਉਹਨਾਂ ਕੋਈ ਜਵਾਬ ਨਹੀਂ ਹੁੰਦਾ ਹਰ ਮਸਲੇ ਤੋਂ ਵੋਟਾਂ ਦੀ ਰਾਜਨੀਤੀ ਨਹੀਂ ਕਰਨਾ ਚਾਹੀਦਾ ਜੇ ਪੰਜਾਬ ਮੁਸ਼ਕਿਲ ਚੋਂ ਗੁਜ਼ਰ ਰਿਹਾ ਹੈ ਹੜ੍ਹਾਂ ਦੇ ਕਾਰਨ ਵੱਧ ਬਰਸਾਤ ਦੇ ਕਾਰਨ ਤੇ ਉਸ ਟਾਈਮ ਸਾਡੇ ਮੁਲਕ ਦਾ ਫੈਡਰਲ ਸਟਰਕਚਰ ਵੀ ਇਹ ਕਹਿੰਦਾ ਹੈ ਕਿ ਇਹ ਸੂਬਾ ਜਿਹੜਾ ਮੁਸ਼ਕਿਲ ਚਾ ਉਹਦੀ ਸੈਂਟਰ ਦਾ ਆਫ ਕੇਂਦਰ ਸਰਕਾਰ ਵੱਲੋਂ ਇਹ ਤਾਂ ਮਰੇ ਦਰਸ਼ਨਾ ਦੇ ਨਹੀਂ ਪਾਕਿਸਤਾਨ ਤੇ ਰੁਕੀ ਗਈ। ਇਹ ਕੀ ਪਾਕਿਸਤਾਨ ਮੈਚ ਖੇਲੇ ਜਾ ਰਹੇ? ਕੋਪਰ ਬੰਦ ਹੈ। ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਉਹ ਜਿਸ ਦਿਨ ਇਹ ਰੋਕ ਲਾਈ ਗਈ ਹੈ ਸ਼੍ਰੀ ਨਨਕਾਣਾ ਸਾਹਿਬ ਦੀ ਵੀ ਇੱਕ ਪਾਸੇ ਤੁਸੀਂ ਪਿਛਲੇ ਉਤੋਂ ਇਮੀਡੀਏਟਲੀ ਇੱਕ ਦਿਨ ਪਹਿਲਾਂ ਜਦੋਂ ਲੋਕਾਂ ਦੇ ਇਕਨੋਮਿਕ ਤੇ ਆਰਥਿਕ ਹਿੱਤ ক্রিকেট ਮੈਚ ਉਹ ਬਚਾਉਣ ਵਾਸਤੇ ਤੁਸੀਂ ਮੈਚ ਹੋਣ ਦਿੰਦੇ ਹੋ ਤੇ ਜਿੱਥੇ ਆਸਤਾ ਤੇ ਸ਼ਰਦਾ ਦਾ ਵਿਸ਼ੇ ਆ ਨਨ ਕਾਣਾ ਸਾਹਿਬ ਉਹ ਮੁਕੱਦਸ ਤੇ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਜਿੱਥੇ ਲੋਕ ਆਸ਼ੀਰਵਾਦ ਲੈ ਕੇ ਨਤਮਸਤਕ ਹੋ ਕੇ ਸਰਬਸਾਂਝੀ ਵਾਲਤਾ ਦੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਉੱਥੇ ਨਿਹਾਂ ਮਿਲਦਾ ਹੈ ਬਹੁਤ ਮੰਦ ਪੱਗ ਆਇਆ ਔਰ ਅਸੀਂ ਕੰਡੈਮ ਵੀ ਕੀਤਾ ਸੀ ਔਰ ਮੰਗ ਵੀ ਕਰਦੇ ਆ ਕਿ ਚਾਹੇ ਨਨਕਾਣਾ ਸਾਹਿਬ ਹੋਵੇ ਚਾਹੇ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ ਇਮੀਡੀਏਟਲੀ ਜਿਹੜੇ ਲੋਕ ਸ਼ਰਤਾਂ ਨਾਲ ਨਤਮਸਤ ਹੋਣ ਜਾਂਦੇ ਉਹਨੂੰ ਖੋਲਣਾ ਚਾਹੀਦਾ ਖੋਲਿਆ ਜਾਣਾ ਚਾਹੀਦਾ ਤੁਹਾਨੂੰ ਮੈਨੂੰ ਲੱਗਦਾ ਹੱਥੇ ਇਹਦੇ ਤੇ ਬੋਲਣਾ ਠੀਕ ਨਹੀਂ ਹੈ ਪਹਿਲਾਂ ਸਾਡੇ ਜਿਹੜੇ ਬਾਰਡਰ ਦੇ ਲੋਕ ਖਾਸ ਕਰ ਇਸ ਵਿਵਪਦਾ ਚ ਫਸੇ ਆ ਉਹਨਾਂ ਨੂੰ ਕੱਢਣਾ ਸਾਡੀ ਪ੍ਰਾਇੋਰਟੀ ਹੈ ਔਰ ਤੁਸੀਂ ਦੇਖਿਆ ਹੋਣਾ ਸਾਰੀ ਮਸ਼ੀਨਰੀ ਚਾਹੇ ਉਹ ਐਮਐਲਏ ਸਹਿਬਾਨ ਮੰਤਰੀ ਹੋਣ ਸਾਰੇ ਲੀਡਰ ਪਾਰਟੀ ਦਾ ਕੈਡਰ ਹਰ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਦੀਆਂ ਡਾਇਰੈਕਸ਼ਨਾਂ ਨਾਲ ਲੋਕਾਂ ਨੂੰ ਪਹਿਲਾਂ ਇਸ ਮੁਸ਼ਕਲ ਚੋਂ ਕੱਢ ਕੇ ਰਾਹਤ ਦੇਣ ਦੀ ਮੁੜਬਸੇਵ ਵਾਸਤੇ ਲੱਗੇ ਹੋਏ ਆ ਉਸ ਤੋਂ ਬਾਅਦ ਰਾਜਨੀਤੀ ਗੱਲ ਕਰਾਂ ਪੰਜਾਬ ਬਾੜ ਨੂੰ ਲੈ ਕੇ ਕਾਫੀ ਸਿਆਸੀ ਗੱਠੇ ਬੰਦੇ ਆ ਕੋਈ ਗੱਦੇ ਬਾਰੇ ਪੰਜਾਬ ਬਾੜ ਨੂੰ ਲੈ ਕੇ ਸਿਆਸਤ ਹੋ ਰਹੀ ਹੈ ਉਹਦੇ ਕਾਫੀ ਸਿਆਸਤ ਫਾੜਾ ਨੂੰ ਲੈ ਕੇ ਸਿਆਸਤ ਜਿਹੜੀ ਹੋ ਰਹੀ ਹੈ ਮੈਂ ਕਿਹਾ ਇਹ ਫਾੜਾ ਜਦੋਂ ਵਿਪਤਾ ਪਈ ਹੈ ਸਾਡੇ ਸਟੇਟ ਤੇ ਉਦੋਂ ਵੀ ਬਗਰ ਬੀ ਰੋਟੀਆਂ ਰਾਜਨੀਤੀ ਕੀ ਸੇਖਣੀਆਂ ਤੇ ਵੋਟਾਂ ਪਾਉਣੀਆਂ ਤੇ ਇਸ ਤੋਂ ਮੰਦ ਭਾਗ ਕੀ ਹੋ ਸਕਦਾ ਹੈ ਉੱਤਰਾਖੰਡ ਚ ਵੀ ਹੜ੍ਹ ਆਏ ਹਿਮਾਚਲ ਚ ਵੀ ਆਉਂਦੇ ਆ ਜੰਮੂ ਕਸ਼ਮੀਰ ਚ ਵੀ ਆਏ ਹਰਿਆਣਾ ਚ ਵੀ ਆਏ ਇਹ ਕਹਿ ਦੇਣਾ ਵੀ ਪੰਜਾਬ ਚ ਪੰਜਾਬ ਨੂੰ ਬਦਨਾਮ ਕਰਨਾ ਪੰਜਾਬ ਨੂੰ ਕੋਈ ਰਾਹਤ ਨਾ ਦੇਣਾ ਪੰਜਾਬ ਨੂੰ ਕੋਈ لوکاں نو ਮੋੜ ਬਸੇ ਵਾਸਤੇ ਕੋਈ ਪ੍ਰਯਾਸ ਨਾ ਕਰਨਾ ਇਸ ਤੋਂ ਮੰਦ ਭਾਗਾ ਕੇਂਦਰ ਸਰਕਾਰ ਦੀ ਗਿਉ ਹੋ ਸਕਦਾ। ਹਰਾਂ ਨੂੰ ਲੈ ਕੇ ਸਾਰੇ ਧਰਮਾਂ ਦੇ ਲੋਕਾਂ ਨੇ ਇੱਕ ਮਿੰਟ ਸੇ ਇਕੱਠੇ ਹੋ ਕੇ ਪੰਜਾਬੀ ਦੀ ਮਦਦ ਕੀਤੀ ਹੈ। ਪੰਜਾਬੀ ਕਲਾਕਾਰ ਵੀ ਇੱਕ ਮਿੰਟ ਸੇ ਇਕੱਠੇ ਹੋਏ। ਦੇਖੋ ਇਹ ਗੁਰੂਆਂ ਦੀ ਧਰਤੀ ਆ, ਮਹਾ ਮਹਾਪੁਰਸ਼ਾਂ ਦੀ ਰਿਸ਼ੀਆਂ ਮੁੰਨੀਆਂ ਦੀ। ਔਰ ਮੈਂ ਤੁਹਾਨੂੰ ਜਿਤਨਾ ਪਹਿਲਾਂ ਵੀ ਦੱਸਿਆ ਇਹ ਉਹ ਧਰਤੀ ਆ ਜਿੱਦੋਂ ਵੀ ਦੁਨੀਆ ਤੇ ਦੇਸ਼ ਤੇ ਮੁਸ਼ਕਲ ਆਈ ਹੈ ਇਹਨਾਂ ਨੇ ਪਹਿਲਾਂ ਹਾਂ ਦਾ ਨਾਰਾ ਮਾਰਿਆ। ਅੱਜ ਪੰਜਾਬੀਆਂ ਨੇ ਦਿਖਾ ਦਿੱਤਾ ਜਿਹੜੇ ਲੋਕ ਨੌਜਵਾਨਾਂ ਨੂੰ ਨਸ਼ਿਆਂ ਚ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਬਦਨਾਮ ਕਰਦੇ ਸਾਂ ਪੰਜਾਬੀਆਂ ਦੇ ਸਿੱਖਾਂ ਦੇ ਪਿੰਡਾਂ ਵਾਲਿਆਂ ਦੇ ਕਿਸਾਨਾਂ ਦੇ ਟਰੈਕਟਰਾਂ ਨੇ ਜਿਸ ਤਰੀਕੇ ਨਾਲ ਇੱਕ ਦੂਜੇ ਦੀ ਮਦਦ ਕੀਤੀ ਉਹ ਬੇਮਿਸਾਲ ਹੈ ਸਾਰੀ ਦੁਨੀਆ ਚ ਤਾਰੀਫ ਹੋ ਰਹੀ ਹੈ ਇਹੀ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਇਹੀ ਇਸ ਧਰਤੀ ਦੀ ਸਪਿਰਟ ਹੈ